ਸਤਿ ਸ਼੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੱਜਣੋ, ਰਿਕੁਐਸਟ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਸੱਜਣੋ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਲੱਗਦੀ ਪੱਟੀ। ਬਾਈ ਗੋਪੀ ਕੋਲ ਆਏ ਸੱਜਣੋ ਆਪਾਂ ਚੌਂ ਪੰਜਾਂ ਪਸ਼ੂਆਂ ਦੀ, ਇੱਥੋਂ ਦੋ ਮੱਝਾਂ ਦੀ ਤੇ ਤਿੰਨਾਂ ਵਹਿੜਾਂ ਦੀ, ਪੰਜਾਂ ਪਸ਼ੂਆਂ ਦੀ ਡਿਟੇਲ ਸਾਂਝੀ ਤੁਹਾਡੇ ਨਾਲ ਕਰਨੀ ਆ। ਐਂਡ ਤੱਕ ਬਣੇ ਰਹੋ। ਬਾਕੀ ਸੋਚਿਆ ਆਪਾਂ ਫੁੱਲ ਵੀਡੀਓ ਦੇ ਵਿੱਚ ਪਹਿਲੋਂ ਹੀ ਸਟਾਰਟਿੰਗ ਦੇ ਧਾਰਾਂ ਮਰਵਾ ਕੇ ਵੀ ਵਿਖਾ ਦਿੰਦੇ ਆ। ਦੋ ਦੋ ਮਹਿੰ ਦੀਆਂ ਸੂਈ ਸਵਾਈ ਆ, ਕੱਟੀ ਦਿੱਤੀ ਆ ਸੱਜਣੋ ਨੀਲੀ ਰਾਵੀ ਦੀ, ਕਿਆ ਬਾਤਾਂ। ਤੇ ਜਾਇਜ਼ ਤੋਂ ਜਾਇਜ਼ ਕੀਮਤ ਵਿਖਾਵਾਂਗੇ। ਪਿੰਡ ਭਾਈ ਲੱਧੂ, ਗੁਰਪ੍ਰੀਤ ਸਿੰਘ ਵਪਾਰੀ ਦਾ ਨੰਬਰ ਸੱਜਣੋ ਦੇਖ ਸਕਦੇ ਜੇ। ਤੇ ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਲਓ ਸੱਜਣੋ, ਇਹ ਅਗਲੇ ਥਣਾਂ ਦਾ ਚਵਾ ਜੇ, ਬਿਲਕੁਲ ਰੂੰ ਵਰਗਾ ਵੇਖ ਸਕਦੇ ਜੇ। ਤੇ ਆਹ ਮਗਰਲੇ ਥਣਾਂ ਦਾ ਚਵਾ ਜੇ। ਬਸ ਕਰੋ, ਇਹ ਧਰਤੀ ਪਾੜਦੀ ਹੈ।
ਹਾਂਜੀ।
ਤੇ ਪਸਮਾ ਕੇ ਤੇ ਪੂਰਾ ਬਿਲਕੁਲ ਓਕੇ ਕਰ ਦਿੰਦੀ ਆ।
ਓਕੇ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਹੋਰ ਠੀਕ ਆ?
ਵਧੀਆ, ਚੜ੍ਹਦੀ ਕਲਾ ਜੀ।
ਐਡਰੈਸ ਕਰੀਏ ਨੋਟ ਬਾਈ ਜੀ।
ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਭਾਈ ਲੱਧੂ।
ਠੀਕ ਹੈ।
ਤੇ ਹਾਂਜੀ, ਮੋਬਾਈਲ ਨੰਬਰ ਆਪਣਾ ਹੈਗਾ 9814464924।
ਠੀਕ ਆ।
ਹਾਂਜੀ।
ਇਹ ਤੋਂ ਕਰੀਏ ਸੂਈ ਤੋਂ ਸ਼ੁਰੂਆਤ।
ਵੇਖ ਲਓ, ਸੂਈ ਤੋਂ ਕਰ ਲਓ।
ਧਾਰਾਂ ਆਪਾਂ ਮਰਵਾਤੀਆਂ।
ਹਾਂਜੀ, ਹਾਂਜੀ।
ਮਗਰ ਕੱਟੀ ਆ ਗਈ ਹੈ ਨਾ?
ਮਗਰ ਕੱਟੀ ਆ ਗਈ।
ਤੋਰ ਗਏ ਇਹਨੂੰ।
ਹਾਂਜੀ।
ਦੁੱਧ ਕਿੰਨਾ ਬਾਈ ਗੋਪੀ?
ਦੁੱਧ 10 ਕਿਲੋ ਜੀ।
ਅੱਛਾ, 10 ਕਿਲੋ ਦੁੱਧ ਆ।
10 ਕਿਲੋ, ਕੋਈ ਅੱਧਾ ਲੀਟਰ ਘੱਟ ਵੀ ਲਾ ਲੇ ਤਾਂ ਵੀ ਕੋਈ ਗੱਲ ਨਹੀਂ, ਦੁੱਧ 10 ਚਵਾ ਦਾਂਗੇ।
ਠੀਕ ਆ।
ਹਾਂਜੀ, ਤੇ ਮੁੱਲ ਵੇਖਿਓ ਅੱਜ ਜਿਹੜੇ ਆਪਾਂ ਕਰ ਦੇਣੇ।
ਆਫਰ ਹੀ ਆ।
ਮੁੱਲ ਮੈਂ ਨਾ ਕਰ ਦੇਣੇ।
ਅੱਛਾ, ਦੀਵਾਲੀ ਦੀ ਆਫਰ ਹੀ ਆ।
ਦੀਵਾਲੀ ਦੀ ਆਫਰ ਹੀ, ਦੇਖੋ ਕੀ ਕਰਦਾ।
ਲੈ ਆ ਬਈ।
ਧਲਿਆਰੀਆਂ ਧਲੂਰੀਆਂ ਪਾਈਆਂ ਹੁੰਦੇ, ਹੋਰ ਦੱਸਣ ਪਾ ਕੀ ਲੋੜ ਹੈ, ਆਉਂਦੀ ਪਸੰਦ ਆ ਮਾਲ ਜਿਹੜਾ ਹੈਗਾ।
ਠੀਕ ਹੈ ਜੀ, ਠੀਕ ਹੈ। ਵਾਹ ਵਾਹ, ਜੁਗਾੜ ਚੰਗਾ ਲਾਇਆ ਨਾ ਬਾਈ।
ਹਾਂਜੀ, ਹਾਂਜੀ।
ਤੇ ਰੇਟ?
ਰੇਟ ਸੰਧੂ ਸਾਹਿਬ 70 ਦੀ ਦਈਏ।
70 ਦੀ?
ਹਾਂਜੀ, ਹਾਂਜੀ।
ਉਹ ਚੋਂ
ਤੁਸੀਂ ਵੇਖ ਲਓ।
ਦੋ ਛੱਡ ਦਈਏ ਤੇ ਪੰਜ ਛੱਡ ਗਏ?
ਪੰਜ ਹੀ ਛੱਡ ਦੋ, ਮੈਂ ਕਹਿੰਦਾ, ਮੈਂ ਤੁਹਾਨੂੰ ਆਹ ਆਫਰ ਲਾਉਣੀ ਹੈ।
ਅੱਛਾ, 65?
ਆਹ। 65।
ਵਾਹ ਵਾਹ।
ਹਜ਼ਾਰ ਹੋਰ 64 ਦੀ।
ਸਿਰਫ?
64 ਦੀ ਜਾਣਦੀ ਹੈ।
ਵਾਹ ਵਾਹ ਵਾਹ। ਚਲੋ ਬਸ ਕਰੀਏ ਹੁਣ।
ਹਾਂਜੀ।
ਆ ਗਈ ਤਿਆਰ ਮਹਿੰ, ਹਨਾ?
ਤਿਆਰ ਮਹਿੰ।
ਚਲੋ ਐ ਨੂੰ ਤੋਰ ਦੇ ਇਹਨੂੰ। ਤੇ ਸੱਜਣੋ ਕੱਚੀ ਆ ਤਾਂ ਕਰਕੇ ਪਾਉਣ ਲੱਗੇ, ਜੇ ਕੋਈ ਭੈਣ ਭਰਾ ਦੇ ਸਮਝ ਹੋਵੇ ਤੇ ਖਰੀਦ ਸਕਦਾ। ਉਹਨੂੰ ਤੋਰ ਦੇ ਮੇਰਾ ਭਰਾ, ਉਹਨੂੰ ਤੋਰ ਦੇ।
ਦੁੱਧ ਦਾ ਭੰਡਾਰ ਜੇ ਮਹਿੰ।
ਅੱਛਾ।
ਦੁੱਧ ਦੀਆਂ ਨਦੀਆਂ ਚੜਾ ਦੂਗੀ ਤੇ ਵਜਨ ਵੱਟਾ ਵੇਖੋ ਲੱਗਾ।
ਠੀਕ ਹੈ।
ਹੈਗੀ ਤੀਜੇ ਸੂਏ ਆ।
ਹਾਂ, ਲਓ ਸੱਜਣੋ, ਆਹ ਲੇਵਾ ਜੀ, ਕਿਉਂਕਿ ਲੇਵਾ ਜੇ ਬਾਨਾ ਜੇ, ਦਿਨ 10 ਜਾ ਸਕਦੀ ਸਾਡੇ ਅੰਦਾਜ਼ੇ।
ਚਾਰੂ ਮਰੀ ਆ, ਖੁਰਲੀ ਤੇ ਮੂੰਹ ਨਹੀਂ ਪੁੱਟਦੀ ਹੈ। ਹਾਂਜੀ।
ਬਿਲਕੁਲ।
ਹਾਂਜੀ।
ਤੇ ਰੇਟ?
ਲੱਖ ਦੀ ਦੇ ਦਈਏ।
ਹਾਂ ਨਾ।
90 ਦਾ ਮਾਣ ਤਾਣ ਕਰ ਦਈਏ।
ਦੋ।
ਦੋ ਕਰ ਦਈਏ।
ਕਰ ਦਿਓ।
88 ਦੀ ਦੇ ਦਈਏ।
ਕਰ ਦਿਓ।
ਹਾਂਜੀ।
ਆ ਗਈ ਵੈੜ ਸੂਈ।
ਸੂਈ, ਹਾਂਜੀ, ਸੂਈ।
ਬੱਚਾ?
ਬੱਚਾ ਹੋਵੇ।
ਠੀਕ।
ਬੱਚਾ।
ਚਲੋ ਖੋਲੋ।
ਆ ਪਿਆ।
ਆ ਸੱਜਣੋ ਬੱਚਾ ਹੈ, ਬੱਚਾ ਸਪੇਅਰ ਹੋ ਗਿਆ ਜੀ।
ਬੱਚਾ ਮਰ ਗਿਆ ਵਿਚਾਰਾ।
ਬੱਚਾ ਮਰ
ਢਿੱਲਾ ਸੀ। ਮੀਂਹ ਮੂੰਹ ਚ ਝੜੀ ਜਿਹੀ ਲੱਗਦੀ ਰਹੀ ਨਾ।
ਆ ਵਾਹੁੰਦਾ ਰਿਹਾ ਹਨਾ, ਆ ਆਵਾਜ਼ ਹੀ ਮਾਰੀ ਇਹਨੇ।
ਆਵਾਜ਼ ਹੀ ਲੱਗੀ ਰਹੀ ਹੈ। ਦੁੱਧ ਦੂਜਾ ਘਰਾਂ ਵਾਲੇ ਬਥੇਰਾ ਛੱਡ ਛੁੱਟ ਦਿੰਦੇ ਨੇ।
ਤੇ ਵੈੜ ਸੋਹਣਾ ਬੜਾ ਹਨਾ, ਫੇਸ ਕੁਆਲਿਟੀ ਮੁਗੜਾ ਪਹਿਲਣ ਆ ਗਈ ਹਨਾ।
ਹੈਗੀ ਪਹਿਲਣ ਦੀ।
ਠੀਕ ਆ। ਲਓ ਜੀ ਸੱਜਣੋ।
ਪਹਿਲੇ ਸੂਏ।
ਠੀਕ ਆ। ਪਹਿਲਾ ਹੀ ਸੂਆ ਹਨਾ।
ਪਹਿਲਾ ਹੀ ਸੂਆ। ਦੁੱਧ ਹੈ 14-15 ਲੀਟਰ।
ਠੀਕ ਆ।
ਹਾਂਜੀ।
ਤੇ ਰੇਟ?
ਰੇਟ ਇਹਦਾ ਜੀ ਕਰਨ ਨੂੰ 50 ਕਰ ਲਈਏ, ਬੱਚਾ ਮਰ ਗਿਆ, 40 ਦੀ ਦੇ ਦਾਂਗੇ। ਹਾਂ।
ਹਾਂ, ਨਹੀਂ।
ਇੱਕੋ ਹੀ ਗੱਲ।
ਇੱਕੋ ਹੀ।
ਹਾਂਜੀ।
ਦੁੱਧ 14।
ਦੁੱਧ 14।
ਠੀਕ ਆ, ਅੱਗੇ ਲਈਏ ਸਾਹੀਵਾਲ।
ਹਾਂਜੀ, ਸਾਹੀਵਾਲ।
ਠੀਕ ਆ।
ਇਹ ਨਾ ਸਾਹੀਵਾਲ ਦੇ ਮਗਰ ਹੈ ਵੱਛੀ।
ਕਿਹੜੀ ਆ ਵੱਛੀ ਆ?
ਹਾਂਜੀ।
ਠੀਕ ਆ।
ਦੁੱਧ 6 ਕਿਲੋ ਇਹਦੇ ਥੱਲੇ।
6 ਕਿਲੋ?
6 ਕਿਲੋ।
ਠੀਕ ਹੈ, ਲੈ ਆਓ ਖੋਲ ਕੇ ਬਾਹਰ ਨੂੰ।
ਇਹ ਆਪਾਂ ਗਾਂ ਲਿਆਏ ਹਾਂ 35,000 ਦੀ।
ਠੀਕ ਆ।
ਹਾਂਜੀ।
ਲਓ ਸੱਜਣੋ।
ਥੋੜੀ ਘੱਟ ਘੁੱਟ ਸੂੰਦੀ ਸੀ ਤੇ ਫਿਰ।
ਧੁੰਨ ਥੱਲੇ ਵਹਿੰਦੇ ਪਏ ਜੇ।
ਹਾਂਜੀ।
ਥਣ ਵੀ ਚੰਗਾ ਲੱਗਾ, ਦੁੱਧ 6 ਕਿਲੋ ਦੱਸ ਰਹੇ ਨੇ ਤੇ ਪਲੂਣ ਆ। ਉੱਤੇ ਬੰਨ ਵੀ ਹੈਗੀ ਆ, ਜਿਹਨੂੰ ਸਾਹੀਵਾਲ ਗਿਰ ਕਹਿ ਸਕਦੇ ਆ, ਉਹ ਆ ਗਈ ਵੈਰਾਈਟੀ। ਦੁੱਧ ਥੋੜਾ ਜਿਹਾ, ਜਿਹਦਾ ਨਹੀਂ ਸਰਦਾ ਉਹ ਖਰੀਦਦਾਰੀ ਆਪਣੀ ਕਰ ਸਕਦਾ। ਲਓ ਜੀ।
ਆਲੀ ਪਈ ਆ ਫੋਟੋ ਲਾਉਣ ਤੋਂ।
ਲਓ ਜੀ। ਤੇ ਰੇਟ ਬਾਈ ਜੀ ਇਹਦਾ?
ਇਹ ਸੰਧੂ ਸਾਹਿਬ 20 ਦੀ।
20 ਦੀ। ਹਜ਼ਾਰ ਹੈਂ?
15 ਦੀ ਦੇ ਦਾਂਗੇ। ਹਜ਼ਾਰ ਨਹੀਂ, 15 ਦੀ ਦੇ ਦਾਂਗੇ।
15 ਦੀ ਪੰਜ ਛੱਡਣਾ।
ਘੱਟ ਘੁੱਟ ਸੂਈ ਆ।
ਠੀਕ ਹੈ, ਲੈ।
ਹਾਂਜੀ, ਹਾਂਜੀ।
ਲੈ ਉਹ ਆ ਜਰਸੀ ਆ ਗਈ ਹਨਾ?
ਜਰਸੀ।
ਬਿਨਾਂ ਬੱਚੇ ਤੋਂ?
ਬੱਚਾ ਨਹੀਂ ਇਹਦਾ ਹੈਗਾ।
ਬੱਚਾ ਨਹੀਂ ਹੈਗਾ ਸੱਜਣੋ, ਜਰਸੀ।
ਹਾਂਜੀ।
ਲੇਵਾ ਤੇ ਪਾਂਡੀ ਲਾਈ ਫਿਰਦੀ ਆ। ਹਾਂਜੀ, ਤੇ ਥਣ ਵੀ ਚੰਗਾ।
ਹਾਂਜੀ।
ਥਣ ਵੀ ਚੰਗਾ ਲੱਗਾ।
ਥਣ ਵੀ ਚੰਗਾ।
ਫੇਸ ਕੁਆਲਿਟੀ।
ਲੇਵਾ ਬੜਾ ਵਿਖਾਉਂਦੀ, ਲੇਵਾ 12-13 ਕਿਲੋ ਵਾਲਾ, ਪਰ ਦੁੱਧ 9 ਕਿਲੋ।
ਦੁੱਧ 9 ਕਿਲੋ।
9 ਕਿਲੋ ਪੱਕਾ।
ਠੀਕ ਆ, ਬੱਚਾ ਨਹੀਂ ਹੈਗਾ, ਦੁੱਧ 9 ਕਿਲੋ।
ਹਾਂਜੀ, ਬੱਚਾ ਨਹੀਂ, ਦੁੱਧ 9 ਕਿਲੋ।
ਲਓ ਜੀ।
ਦੂਜੇ ਸੂਏ ਦੇ। ਭਾੜੇ ਭੂੜੇ ਤੋਂ ਬਗੈਰ ਹੀ ਮਿਲ ਪੈਂਦੀ ਹੈ।
ਤੇ ਰੇਟ ਇਹਦਾ?
ਰੇਟ ਇਹਦਾ ਜੀ 30।
30। ਹਾਂ ਨਾ।
25।
25।
25, 24 ਦੀ ਦੇ ਦਾਂਗੇ ਪੱਕੀ।
ਹਾਂ।
ਕੋਈ ਆ ਫੋਨ ਲਾ ਕੇ ਨਾ ਆਖੇ 20 ਤੇ 18, ਤੇ ਆਪਣਾ ਦੁੱਧ 9 ਕਿਲੋ ਜੇ, ਮੁੱਲ 24,000।
ਠੀਕ ਹੈ।
ਹੈਗੀ ਠੰਡੀ।
ਲਓ ਸੱਜਣੋ, ਖਰੀਦਦਾਰੀ ਕਰਿਓ। ਇਹੋ ਪੰਜ ਪਸ਼ੂ ਆ ਤੇ ਸਾਰਿਆਂ ਦੇ ਰੇਟ ਭਾਅ ਪਤੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।